ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਜੇ ਆਪਾਂ ਦੁਨੀਆ ਦੇ ਸੁੰਦਰ ਮੁਲਕਾਂ ਦੀ ਗੱਲ ਕਰਦੇ ਹਾਂ ਤੇ ਸਵਿਟਜ਼ਰਲੈਂਡ ਦਾ ਨਾਮ ਮੋਹਰਲੀ ਕਤਾਰ ਦੇ ਵਿੱਚ ਹੀ ਆ ਜਾਂਦਾ। ਤੇ ਅਸੀਂ ਅੱਜ ਪਹੁੰਚੇ ਹੋਏ ਹਾਂ ਸਵਿਟਜ਼ਰਲੈਂਡ ਦੀ ਧਰਤੀ ਤੇ, ਤੇ ਇੱਥੋਂ ਦਾ ਮੌਸਮ ਬਹੁਤ ਵਧੀਆ, ਮਾਹੌਲ ਬਹੁਤ ਵਧੀਆ, ਤੇ ਸ਼ਾਮ ਦਾ ਟਾਈਮ, ਅਸੀਂ ਗਰਾਊਂਡ 'ਚ ਆਏ ਹੋਏ ਸੀਗੇ ਤੇ ਆਪਣੇ ਪਲੇਅਰ ਇੱਥੇ ਪ੍ਰੈਕਟਿਸ ਕਰਦੇ ਆ। ਤੇ ਗਰਾਊਂਡ ਮੈਨੂੰ ਬਹੁਤ ਵਧੀਆ ਲੱਗਾ, ਸੁੰਦਰ ਲੱਗਾ, ਤੇ ਮੇਰਾ ਮਨ ਕੀਤਾ ਵੀ ਇਸ ਆ ਜਿਹੜਾ ਇਹ ਦ੍ਰਿਸ਼ ਹੈ ਇਹਨੂੰ ਕੈਮਰੇ ਦੀ ਅੱਖ 'ਚ ਕੈਦ ਕੀਤਾ ਜਾਵੇ, ਨਾਲੇ ਤਾਂ ਇੱਕ ਯਾਦ ਬਣ ਜੂਗੀ ਤੇ ਨਾਲੇ ਮੈਂ ਸੋਚਿਆ ਵੀ ਚਲੋ ਇੱਕ ਵਲੌਗ ਬਣਾਉਨੇ ਆ। ਆਪਣੇ ਪਲੇਅਰ ਪ੍ਰੈਕਟਿਸ ਕਰ ਰਹੇ ਆ, ਹੋਰ ਵੀ ਇੱਥੇ ਜਿੱਦਾਂ ਗੋਰਿਆਂ ਦੇ ਛੋਟੇ ਬੱਚੇ ਆ ਉਹ ਵੀ ਪ੍ਰੈਕਟਿਸ ਕਰਦੇ ਆ। ਤੇ ਸਾਈਕਲਿੰਗ ਦਾ ਇੱਥੇ ਬਹੁਤ ਜ਼ਿਆਦਾ ਸ਼ੌਂਕ ਆ ਲੋਕਾਂ ਨੂੰ, ਸਾਈਕਲਿੰਗ ਅਕਸਰ ਹੀ ਜਿਹੜੇ ਲੋਕ ਇੱਥੇ ਕਰਦੇ ਦਿਖਾਈ ਦਿੰਦੇ ਆ। ਤੇ ਆਜੋ ਤੁਹਾਨੂੰ ਗਰਾਊਂਡ ਵੀ ਦਿਖਾਉਂਦੇ ਆ ਵੀ ਕਿੱਦਾਂ ਦੀ ਸੁੰਦਰਤਾ, ਕਿੱਦਾਂ ਦਾ ਇਹਨਾਂ ਦਾ ਪ੍ਰਬੰਧ ਕੀਤਾ ਹੋਇਆ, ਤੇ ਆਪਣੇ ਪਲੇਅਰਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਆ, ਤੇ ਹੋਰ ਵੀ ਜਿਹੜੇ ਗੋਰਿਆਂ ਦੇ ਬੱਚੇ ਬੱਚੀਆਂ ਪ੍ਰੈਕਟਿਸ ਕਰਦੇ ਆ ਉਹ ਵੀ ਆਪਾਂ ਦੇਖਦੇ ਆ ਵੀ ਕਿੱਦਾਂ ਦਾ ਮਾਹੌਲ ਹੈ। ਆਜੋ ਮੇਰਾ ਵੀਰ। ਆ ਲਓ ਜੀ, ਗਰਾਊਂਡ ਦੇ ਵਿੱਚ ਅਸੀਂ ਪਹੁੰਚ ਗਏ ਆ। ਬਹੁਤ ਸਾਫ਼ ਸੁਥਰਾ, ਬਹੁਤ ਸ਼ਾਨਦਾਰ, ਬਹੁਤ ਸੁੰਦਰ ਜਿਹੜਾ ਗਰਾਊਂਡ ਆ। ਤੇ ਬਾਕੀ ਸ਼ਾਮ ਦਾ ਟਾਈਮ ਆ, ਕਾਫੀ ਨੌਜਵਾਨ ਮੁੰਡੇ ਕੁੜੀਆਂ ਛੋਟੇ ਬੱਚੇ ਪ੍ਰੈਕਟਿਸ ਕਰ ਰਹੇ ਆ, ਤੇ ਆਪਣੇ ਪਲੇਅਰ ਵੀ ਕਬੱਡੀ ਵਾਲੇ ਉਧਰਲੀ ਸਾਈਡ ਲੱਗੇ ਹੋਏ ਆ, ਤੇ ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਤੇ ਆ ਇਹਨਾਂ ਦੇ ਨਾਲ ਕੋਚ ਆ, ਮੈਨੂੰ ਲੱਗਦਾ ਵੀ ਇਹ ਰੇਸਰ ਆ, ਰਨਿੰਗ ਕਰਦੇ ਆ। ਤੇ ਕੁਛ ਇੱਧਰ ਕੋਈ ਸਾਈਕਲਿੰਗ ਕਰ ਰਿਹਾ, ਕੋਈ ਪ੍ਰੈਕਟਿਸ ਕਰ ਰਿਹਾ, ਇੱਕ ਇੱਧਰ ਹੋਰ ਥੋੜਾ ਛੋਟੇ ਬੱਚੇ ਫੁੱਟਬਾਲ ਖੇਡ ਰਹੇ ਆ। ਲਓ ਜੀ, ਫੁੱਟਬਾਲ ਦਾ ਮੈਚ। ਯੂਰਪ ਦੇ ਵਿੱਚ ਫੁੱਟਬਾਲ ਬਹੁਤ ਹੀ ਹਰਮਨ ਪਿਆਰੀ ਖੇਡ ਆ, ਤੇ ਬਹੁਤ ਵੱਡੀਆਂ ਟੀਮਾਂ ਤੇ ਬਹੁਤ ਚੋਟੀ ਦੇ ਸਟਾਰ ਜਿਹੜੇ ਉਹ ਯੂਰਪ ਦੇ ਵੱਖ-ਵੱਖ ਮੁਲਕਾਂ ਨੇ ਪੈਦਾ ਕੀਤੇ ਆ। ਤੇ ਸੋ ਇਸ ਕਰਕੇ ਇੱਥੇ ਯੂਰਪ 'ਚ ਫੁੱਟਬਾਲ ਦਾ ਬਹੁਤ ਕਰੇਜ਼ ਆ, ਜਿਹੜੇ ਵੀ ਪਾਸੇ ਜਾਂਦੇ ਆ ਤੇ ਬਹੁਤ ਸਾਰੇ ਗਰਾਊਂਡ, ਬਹੁਤ ਸਾਰੇ ਬੱਚੇ ਗਰਾਊਂਡਾਂ ਦੇ ਵਿੱਚ ਸਵੇਰ ਸ਼ਾਮ ਪ੍ਰੈਕਟਿਸ ਕਰਦੇ। ਲਓ ਵੀ ਕਰਤਾ ਮੁੰਡੇ ਨੇ ਗੋਲ। ਲਓ ਜੀ, ਕਾਲਾ ਮਾਲਾ ਜੋਰਾਂ ਦੇ ਪ੍ਰੈਕਟਿਸ ਚੱਲ ਰਹੀ ਹੈ। ਪਹਿਲਾਂ ਰਨਿੰਗ ਕਰਕੇ ਹਟਿਆ ਤੇ ਹੁਣ ਮੈਨੂੰ ਲੱਗਦਾ ਵੀ ਪੌੜੀਆਂ ਲੱਗ ਰਹੀਆਂ। ਕਾਲਾ ਮਾਲੇ ਵਾਲਾ ਪੂਰੀ ਜੋਰਾਂ ਤੇ ਮਿਹਨਤ ਹੈ। ਬਾਹਰਲੇ ਮੁਲਕਾਂ ਤੁਹਾਨੂੰ ਪਤਾ ਹੀ ਵੀ ਜਿਹੜੇ ਮੈਚ ਉਹ ਤਾਂ ਵੀਕਐਂਡ ਤੇ ਹੁੰਦੇ ਆ, ਐਤਵਾਰ ਤੇ ਜਾਂ ਕਈ ਵਾਰ ਸੈਚਰਡੇ ਹੋ ਜਾਂਦੇ ਆ, ਤੇ ਬਾਕੀ ਦਿਨ ਪਲੇਅਰ ਲਗਭਗ ਫ੍ਰੀ ਹੁੰਦੇ ਆ। ਪ੍ਰੈਕਟਿਸ ਕਰਨੀ, ਡਾਈਟ ਆ, ਉਹਦੀ ਬਾਡੀ ਦਾ ਧਿਆਨ ਰੱਖਣਾ, ਇਹ ਵੀ ਬਹੁਤ ਜ਼ਰੂਰੀ ਹੁੰਦਾ। ਬਾਕੀ ਆਪਾਂ ਕਾਲੇ ਨਾਲ ਕਰ ਲੈਂਦੇ ਪ੍ਰੈਕਟਿਸ, ਗੱਲਬਾਤ ਵੀ ਕਰਦੇ ਹਾਂ ਵੀ ਕਿੱਦਾਂ ਲੱਗਾ ਇੱਥੇ ਆ ਕੇ, ਤੇ ਦੋ ਟੂਰਨਾਮੈਂਟ ਖੇਡੇ ਆ ਤੇ ਵੀ ਕਿੱਦਾਂ ਦਾ ਪ੍ਰਦਰਸ਼ਨ ਇਹਨਾਂ ਟੀਮ ਦਾ ਰਿਹਾ। ਬਾਕੀ ਪਲੇਅਰ ਉਧਰਲੀ ਦੂਸਰੀ ਸਾਈਡ ਆ, ਉਹ ਸਪ੍ਰਿੰਟਾਂ ਲਾ ਰਹੇ ਆ, ਉਹਨਾਂ ਕੋਲੇ ਵੀ ਆਪਾਂ ਪਹੁੰਚਦੇ ਹਾਂ, ਕੋਈ ਨਹੀਂ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਾਲੇ ਕਿੱਦਾਂ ਫਿਰ, ਕੀ ਹਾਲ ਚਾਲ ਆ, ਕਿਵੇਂ ਸਿਹਤਾਂ? ਮੈਨੂੰ ਲੱਗਦਾ ਹੈੱਡਫੋਨ ਲੱਗੇ ਕਾਲੇ ਦੇ। ਕਾਲੇ ਕਿਵੇਂ ਆ, ਕਿਵੇਂ?
ਹੈ ਬਈ ਹਿੱਟ ਹਿੱਟ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕਿਵੇਂ ਲੱਗ ਰਿਹਾ ਫਿਰ ਇੱਥੇ ਆ ਕੇ?
ਐਂਡ ਸਿਰਾ ਜ਼ਿੰਦਗੀ ਬਦਲ ਗਈ।
ਸਿਰਾ, ਇੱਥੇ ਰੱਖ, ਕਿਆ ਬਾਤ ਹੈ।
ਹੋਰ
ਚਲੋ, ਤੇ ਮੈਚ ਦੋ ਖੇਡੇ ਆ, ਕਿਵੇਂ ਰਿਹਾ ਮਾਹੌਲ, ਕਿੱਦਾਂ ਦਾ ਪ੍ਰਦਰਸ਼ਨ?
ਐਂਡ ਬਈ ਮਾਹੌਲ ਵਧੀਆ, ਕਿਰਪਾ ਬਾਬੇ ਰਾਮਦਾਸ ਦੀ।
ਠੀਕ ਰਿਹਾ, ਕਾਲੇ ਆਪਣੇ ਪੰਜਾਬ ਦਾ ਤੇ ਇੱਥੋਂ ਦਾ ਕੋਈ ਫਰਕ ਲੱਗਾ, ਇੱਥੋਂ ਦਾ ਸਿਸਟਮ ਦਾ ਕੀ ਕੀ ਫਰਕ ਲੱਗਾ?
ਬਹੁਤ ਜ਼ਿਆਦਾ ਬਈ।
ਇੱਥੇ ਬਸ ਸੌਣ ਨੂੰ ਦਿਲ ਨਹੀਂ ਕਰਦਾ, ਮਿਹਨਤ ਨੂੰ ਕਰਦਾ।
ਮਿਹਨਤ ਨੂੰ ਕਰਦਾ, ਠੀਕ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਸਹੀ ਗੱਲ ਹੈ,
ਉਹ ਉੱਦਾਂ ਜਿੱਦਾਂ ਸੋਹਣੇ ਪੰਜ ਸਾਫ ਸੁਥਰੇ 'ਚ ਉਹਦਾ ਕਿੰਨਾ ਕੁ ਫਰਕ ਲੱਗਿਆ ਇੰਡੀਆ ਨਾਲੋਂ?
ਬੜਾ ਫਰਕ ਆ।
ਬੜਾ ਫਰਕ ਹੈ। ਠੀਕ ਹੈ, ਠੀਕ ਹੈ, ਦੋਨੋਂ ਦੋਨੋਂ।
ਦੂਨੋਂ ਦੂਣੀ ਦਾ।
ਚਲੋ ਸਹੀ ਹੈ, ਡਟੇ ਰਹੋ ਫਿਰ, ਕਰਦੇ ਰਹੋ ਮਿਹਨਤ, ਅਗਲੇ ਮੈਚ ਚਾਂਸ ਤੇ ਸ਼ੁਭ ਦੁਆਵਾਂ। ਇੱਕ ਆਪਣੇ ਪਲੇਅਰ ਇੱਧਰ ਸਪ੍ਰਿੰਟਾਂ ਲਾ ਰਿਹਾ, ਲੱਖਾ ਮਾੜੀ ਵਾਲਾ, ਰਾਣਾ ਲੋਪੋਕੇ ਦੇ ਨਾਲ ਮੁੰਡਾ ਹੈਗਾ ਚੀਮੇ ਖੁੱਡੀ ਵਾਲਾ, ਇਹ ਸਪ੍ਰਿੰਟਾਂ ਲਾ ਰਹੇ ਆ। ਤੇ ਆਹ ਗੋਰੇ ਖੇਡ ਰਹੇ ਆ, ਖੇਡਦਾ ਤਾਂ ਮੈਨੂੰ ਯਾਰ ਪਤਾ ਨਹੀਂ ਲੱਗਾ ਵੀ ਕੀ ਖੇਡਦੇ ਆ ਇਹ। ਆਹ ਢੱਕਣ ਜਿਹਾ ਇੱਕ ਦੂਜੇ ਕੋਲ ਸਿੱਟਦੇ ਆ, ਜਿਵੇਂ ਆਪਾਂ ਹੈਂਡਬਾਲ ਜਾਂ ਖੇਡਦੇ ਹੁੰਦੇ ਆ, ਇਹ ਫੜ ਕੇ ਇੱਕ ਦੂਜੇ ਕੋਲ ਸਿੱਟਦੇ ਆ। ਹਿਸਾਬ ਕਿਤਾਬ ਜਿਹਾ ਇਹਦਾ ਆਇਆ ਨਹੀਂ ਵੀ ਕੀ ਕਰਦੇ ਆ, ਗੋਲ ਵਾਲਾ ਸਿਸਟਮ ਇਹ ਲੱਗਦਾ ਇਹਨਾਂ ਦਾ। ਪਰ ਚਲੋ ਜੋ ਵੀ ਆ, ਭੱਜ ਨੱਠ ਕਰਦੇ ਆ, ਪ੍ਰੈਕਟਿਸ ਹੈਗੀ ਕਰੀ ਜਾਂਦੇ ਆ, ਪਸੀਨਾ ਪਸੂਨਾ ਨਿਕਲ ਜਾਂਦਾ। ਪਰ ਇੱਕ ਗੱਲ ਇਹਨਾਂ ਗੋਰਿਆਂ 'ਚ ਦੇਖਣ ਵਾਲੀ ਇਹ ਆ ਵੀ ਇਹ ਬਹੁਤ ਘੱਟ ਗੋਰੇ ਆ ਜਿਹੜੇ ਅਨਫਿੱਟ ਸਾਨੂੰ ਪਿਛਲੇ ਦਸਾਂ ਬਾਰਾਂ ਦਿਨਾਂ 'ਚ ਦਿਸੇ ਆ, ਚਾਹੇ ਉਹ ਵੱਡੀ ਉਮਰ ਦੇ ਆ, ਔਰਤਾਂ ਚਾਹੇ ਮਰਦ ਆ, ਬਹੁਤ ਜ਼ਿਆਦਾ ਫਿੱਟ ਹੁੰਦੇ ਆ ਇਹ। ਸਾਈਕਲਿੰਗ ਮੈਂ ਪਹਿਲਾਂ ਵੀ ਗੱਲ ਕੀਤੀ, ਅਕਸਰ ਹੀ ਰੋਡ 'ਤੇ ਜਦੋਂ ਵੀ ਕਿਸੇ ਪਾਸੇ ਨੂੰ ਜਾਂਦੇ ਆ ਤੇ ਸਾਈਕਲਿੰਗ ਕਰਦੇ ਅਕਸਰ ਹੀ ਨਜ਼ਰ ਆਉਂਦੇ ਆ ਇਹ। ਤੇ ਮੁੰਡੇ ਲਾਉਣ ਲੱਗਿਆ ਸਪ੍ਰਿੰਟ ਰਾਣਾ ਲੱਖਾ ਦੇ ਚੀਮੇ ਵਾਲਾ, ਕਿਆ ਬਾਤ ਹੈ। ਸਪ੍ਰਿੰਟਾਂ ਲੱਗ ਰਹੀਆਂ, ਰੇਸਾਂ ਲੱਗ ਰਹੀਆਂ, ਤੇ ਪਿੰਡਾਂ 'ਚ ਆਪਾਂ ਕਹਿ ਦਿੰਦੇ ਆ ਵੀ ਭਾਜ ਭਾਜ ਬਹੁਤ ਆ ਵੀ ਮੁੰਡਿਆਂ ਦੀ। ਕੱਲ ਬਾਈ ਸਾਰੀ ਮਿਹਨਤਾਂ ਤੇ ਖੜੀ ਆ, ਕੋਈ ਕੰਮ ਆ ਜਿਹੜਾ ਮਿਹਨਤ ਕਰ ਲੂਗਾ ਉਹ ਕਾਮਯਾਬੀ ਹਾਸਲ ਕਰ ਲੂ। ਹੋਰ ਲੱਖੇ ਕਿੱਦਾਂ, ਠੀਕ ਠਾਕ? ਰਾਣੇ ਬਰੋ ਕੀ ਹਾਲ ਆ? ਚਲੋ thank you. ਤੇ ਇੱਕ ਉਧਰ ਹੋ ਬੈਠੇ ਆ ਦੋ ਜਣੇ, ਉਹ ਮੈਨੂੰ ਰਿਲੇ ਰੇਸ ਦੀ ਪ੍ਰੈਕਟਿਸ ਕਰਦੇ ਆ। ਰਿਲੇ ਰੇਸ ਦੇਖੋ ਵੀ ਜਿੰਨੇ ਵੀ ਖਿਡਾਰੀ ਆ, ਮੈਨੂੰ ਲੱਗਦਾ ਗੱਲਾਂ ਬਾਤਾਂ ਦਾ ਕੱਲਾ ਇੱਥੇ ਮੈਂ ਹੀ ਕਰ ਰਿਹਾ, ਬਾਕੀ ਸਾਰੇ ਆਪਦੇ ਆਪਦੇ ਗਰਾਊਂਡ 'ਚ ਆਪਦੀ ਆਪਦੀ ਗੇਮ 'ਚ ਬਿਜ਼ੀ ਆ ਤੇ ਚੱਲੀ ਜਾਂਦਾ ਸਿਸਟਮ। ਬਹੁਤ ਵਧੀਆ ਯਾਰ ਸਿਸਟਮ ਹੈ ਇੱਥੇ। ਹੋਰ ਸਪ੍ਰਿੰਟ, ਇੱਕ ਹੋਰ ਸਪ੍ਰਿੰਟ, ਕਿਆ ਬਾਤ ਹੈ। ਹੁਣ ਬੈਕ ਰਨਿੰਗ, ਕਿਉਂਕਿ ਕਬੱਡੀ 'ਚ ਵੀ ਬਹੁਤ ਜ਼ਰੂਰੀ ਹੈ, ਰੇਡਰ ਵਾਸਤੇ ਵੀ ਤੇ ਸਟਾਪਰ ਵਾਸਤੇ, ਦੋਨਾਂ ਵਾਸਤੇ ਹੀ। ਲਓ ਜੀ, ਆਹ ਰਿਲੇ ਰੇਸ ਦੀ ਪ੍ਰੈਕਟਿਸ ਕਰਦੇ ਆ ਤੇ ਬਹੁਤ ਮਿਹਨਤ ਹਰ ਬੰਦਾ ਇੱਥੇ ਕਰੀ ਜਾਂਦਾ ਆਪਦੀ ਆਪਦੀ ਮਸਤੀ 'ਚ। ਹੁਣ ਦੇਖਿਓ ਇਹਨੇ ਇੱਥੋਂ ਸਪ੍ਰਿੰਟ ਮਾਰਨੀ ਆ ਤੇ ਗਾਂਹ ਉਹ ਜਿਹੜਾ ਰਿਲੇ ਵਾਲਿਆਂ ਕੋਲੇ ਡੰਡਾ ਜਿਹਾ ਹੁੰਦਾ ਉਹਨੂੰ ਫੜਾਉਣਾ। ਤੇ ਲਓ ਜੀ, ਇਹ ਇੱਥੇ ਖੜਾ ਇੱਕ, ਇਹ ਉਹ ਵੇ ਪਹਿਲੇ ਭੱਜ ਪਏ ਇਹ। ਆਹ ਲਓ ਜੀ, ਇਹ ਵੇਖਿਆ ਜਾਂਦਾ ਗੋਰਾ, ਕਿਆ ਬਾਤ ਹੈ। ਉਹ ਜੀ ਮੁੰਡੇ ਡੰਡੋ ਡੰਡੀ ਹੋ ਗਏ ਆ, ਡੰਡ ਲੱਗਦੇ ਆ। ਇਹ ਮਿਹਨਤਾਂ ਹੁੰਦੀਆਂ ਜੀ ਪਲੇਅਰਾਂ ਦੀਆਂ, ਭਲਵਾਨਾਂ ਦੀਆਂ। ਕਹਿ ਤਾਂ ਅਗਲਾ ਦਿੰਦਾ ਵੀ ਮੈਂ ਕਬੱਡੀ ਖੇਡਣੀ ਆ, ਪਰ ਖੇਡਣੀ ਬਹੁਤ ਔਖੀ ਆ। ਸਰੀਰ ਨੂੰ ਭੱਠੀ 'ਚ ਝੋਕਣ ਵਾਲੀ ਗੱਲ ਬਣ ਜਾਂਦੀ ਆ ਬਾਈ। ਸਖਤ ਮਿਹਨਤਾਂ ਕਰਨੀਆਂ ਪੈਂਦੀਆਂ, ਸਰੀਰ ਨੂੰ ਤੋੜਨਾ ਪੈਂਦਾ, ਫੇਰ ਜਾ ਕੇ ਉਦੋਂ ਗਾਂਹ ਗੱਲ ਬਣਦੀ ਆ। ਲਓ ਜੀ, ਇੱਧਰ ਵੀ ਪ੍ਰੈਕਟਿਸ ਚੱਲਦੀ ਹੋਈ ਤੇ ਇੱਧਰ ਆਹ ਮੁੰਡੇ ਦੋਨੇ ਲੱਗੇ ਪਏ ਆ।
ਬੱਦਲ ਵਾਲੀ ਹੋ ਗਈ ਆ ਤੇ ਕੰਮ ਨਾ ਜਮਾ ਓਕੇ ਹੋ ਗਿਆ ਤੇ ਹਵਾ ਠੰਡੀ ਆਉਣ ਲੱਗੀ, ਮੈਨੂੰ ਲੱਗਦਾ ਵੀ ਕਿਸੇ ਪਾਸੇ ਮੀਂਹ ਮੂੰਹ ਵਾਲਾ ਮਾਹੌਲ ਬਣ ਗਿਆ। ਤੇ ਇਧਰ ਆਪਣੀ ਸੰਗਤ ਬੈਠੀ ਆ, ਟੀਨਾ ਕਾਲਾ। ਲਓ ਜੀ, ਛੋਟੇ ਛੋਟੇ ਬੱਚੇ ਆਨੰਦ ਮਾਣਦੇ ਹੋਏ। ਦੇਖੋ, ਸਾਰਿਆਂ ਵਾਸਤੇ ਅੱਡੋ ਅੱਡੀ ਸਿਸਟਮ ਬਣਾਇਆ ਹੋਇਆ। ਥੋੜਾ ਜਿਹਾ ਇਹਨਾਂ ਬੱਚਿਆਂ ਵਾਸਤੇ ਡਿਫਰੈਂਟ ਸਿਸਟਮ ਬਣਾਇਆ ਹੋਇਆ। ਤੇ ਛੋਟੀ ਛੋਟੀ ਉਮਰ ਇਹਨਾਂ ਦੀ, ਮਤਲਬ ਪੰਜ ਪੰਜ ਛੇ ਛੇ ਸਾਲ ਦੇ ਹੋਣਗੇ ਲਗਭਗ ਇਹ। ਹਾਂ, ਨਿਆਣਿਆਂ ਦੀ ਐਕਟੀਵਿਟੀ ਤਾਂ ਪੂਰੀ ਗੱਲਬਾਤ ਆ। ਦੇਖ ਲੈ, ਪੂਰਾ ਡੈਡੀਕੇਟ ਹੋ ਕੇ ਨਾ ਲੱਗੇ ਪਏ, ਪੂਰੇ ਮਸਤੀ 'ਚ। ਹੈਲਮਟ ਹੁਲਮਟ ਪਹਿਨੇ ਵੇ ਆ, ਸ਼ੂ ਪਾਏ ਵੇ ਆ, ਪੂਰੇ ਵਧੀਆ ਤਰੀਕੇ ਨਾਲ। ਨਾਮ ਦੱਸ ਦੇ, ਕੀ ਆ ਤੇਰਾ ਪੁੱਤ? ਨਾਂ ਕੀ ਆ ਤੇਰਾ?
ਨਾਂ ਕੀ ਆ? ਉਹ ਪੁੱਛੀ ਜਾਂਦਾ ਪਹਿਲਾਂ ਦੱਸ।
ਉਹ ਗ- ਤੇਰੀ ਸਾਈਕਲ ਨੂੰ ਕੀ ਹੋ ਗਿਆ?
ਅਬੇ ਚਾਲੇ ਨੇ।
ਦੱਸ ਦੇ, ਤੇਰਾ ਨਾਂ ਕੀ ਆ? ਲਓ ਜੀ, ਆਪਣੇ ਪਲੇਅਰ ਪ੍ਰੈਕਟਿਸ ਕਰਕੇ ਹਟੇ ਆ, ਹੁਣ ਇਹ ਕੂਲ ਡਾਊਨ ਕਰਕੇ ਹਟੇ ਆ। ਤੇ ਆਹ ਛੋਟੇ ਬੱਚੇ ਇਹਨਾਂ ਦੇ ਇਥੋਂ ਦੇ ਲੋਕਲ ਵਸਨੀਕ ਆ। ਤੇ ਆ ਆਪਣੇ ਆ ਗਏ ਯਾਰ ਦੋਸਤ ਕਾਲਾ ਮਾਲਾ, ਉਧਰ ਸਾਡਾ ਵੀਰ ਟੀਟੂ ਲਿੱਦੜ। ਹਾਂਜੀ ਟੀਟੂ ਬ్రో, ਕੀ ਹਾਲ ਆ? ਠੀਕ ਠਾਕ ਜੀ?
ਠੀਕ ਠਾਕ ਬਾਬਾ ਜੀ, ਮਾੜਾ ਆਪਣੀ ਗਰਾਊਂਡ ਨੂੰ ਦਰਸ਼ਨ ਕਰਾ ਦਿਓ ਸੰਗਤ ਨੂੰ।
ਗਰਾਊਂਡ ਪਹਿਲਾਂ ਐਨ ਟਿਕਾ ਕੇ ਵਿਖਾ ਦੀ ਗਰਾਊਂਡ ਦੇ ਬਾਰੇ, ਮੈਂ ਨਾ ਵੀ ਗੱਲਾਂ ਬਾਤਾਂ ਓਕੇ ਆ।
ਓਕੇ ਜੀ,
ਹੋਰ ਦੱਸੋ ਵੀ ਕੀ ਹਾਲ ਚਾਲ ਤੁਹਾਡੇ?
ਬਹੁਤ ਵਧੀਆ। ਬਾਕੀ ਸਾਡੇ ਭਲਵਾਨਾਂ ਨੂੰ ਪਤਾ ਆ।
ਭਲਵਾਨਾਂ ਨਾਲ ਗੱਲਬਾਤ ਹੋ ਗਈ, ਟੀਮ ਦਾ ਕਿੱਦਾਂ ਫਿਰ ਚੱਲ ਰਿਹਾ ਮਾਹੌਲ?
ਟੀਮ ਦਾ ਪੂਰਾ ਜ਼ੋਰ ਮਾਰੂਗੀ ਐਤਕੀ ਜਾਂ ਨਹੀਂ?
ਹਾਂਜੀ ਹਾਂਜੀ, ਪੂਰਾ ਜੀ।
ਹਾਂ ਵੀ ਲੱਖੇ, ਪ੍ਰਮੋਟਰ ਆਸਾਂ ਵੱਡੀਆਂ ਲਾਈ ਬੈਠੇ, ਕੀ ਬਣੂਗਾ ਫਿਰ?
ਮੈਂ ਵੀ ਜ਼ੋਰ ਫੁੱਲ ਮਾਰਨਾ ਜੀ।
ਸ਼ੇਰਾ ਜੀ
ਚਲੋ, ਬਾਬਾ ਮਿਹਰ ਕਰੇ।
ਪੂਰੀਆਂ ਆਸਾਂ ਵਾਹਿਗੁਰੂ ਮਿਹਰ ਕਰੇ।
ਹਾਂਜੀ ਸ਼ੇਰਾ ਮੀਰਾ ਕੋਟ ਜੀ, ਪਿੰਡ ਦੇ ਟੂਰਨਾਮੈਂਟ ਤੁਸੀਂ ਜ਼ਿਆਦਾ ਬਿਜੀ ਲੱਗਦੇ ਆ, ਕੀ ਪਿੰਡ ਦੇ ਟੂਰਨਾਮੈਂਟ ਦੀ ਕੀ ਤਿਆਰੀ ਆ?
ਦੱਸੋ ਮੈਨੂੰ।
ਇੱਥੋਂ ਦਾ ਵੀ ਧਿਆਨ ਰੱਖਣਾ ਚਾਹੀਦਾ ਜੀ।
ਪੂਰੀ ਤਿਆਰੀ ਭਲਵਾਨ ਜੀ ਉੱਥੋਂ ਦੀ ਵੀ।
ਚਲੋ ਸੱਦਾ ਦੇ ਦਿਓ ਸਾਰੀਆਂ ਸੰਗਤਾਂ ਨੂੰ ਵੀ ਭਾਈ ਪਹੁੰਚੋ ਜਿਹੜੇ ਪੰਜਾਬ ਬੈਠੇ ਆ।
ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਬਾਬਾ ਜਵੰਤ ਸਿੰਘ ਜੀ ਦੇ ਸਾਲਾਨਾ ਬਰਸੀ ਤੇ ਏਅਰਪੋਰਟ ਕਬੱਡੀ ਕੱਪ ਕਰਾ ਰਹੇ ਹਾਂ।
ਹਾਂਜੀ,
ਰਾਜਾ ਸਾਂਸੀ ਨਵਾਂ ਅੱਡਾ ਅਦਲੀਆ ਰੋਡ ਤੇ ਸੁਪਰ ਸਟਾਰ ਪਲੇਅਰ ਪਹੁੰਚ ਰਹੇ ਆ। ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਨੂੰ ਵਧਾਓ।
ਚਲੋ ਧੰਨਵਾਦ ਜੀ। ਤੇ ਇੱਥੋਂ ਵਾਲੇ ਅਗਲੇ ਮੇਲੇ ਵਾਸਤੇ ਕੀ ਫਿਰ ਵਿਉਂਤਬੰਦੀ, ਕੀ ਪਲੈਨਿੰਗ ਹੈ, ਕੀ ਰਣਨੀਤੀ ਹੈ?
ਇੱਥੋਂ ਵਾਲੇ ਅਗਲੇ ਮੇਲੇ ਦੀ ਵੀ ਫੁੱਲ ਤਿਆਰੀ ਆ, ਬੈਸਟ ਹੀ ਪਰਫਾਰਮੈਂਸ ਹੋਊਗੀ ਸਾਰਿਆਂ ਦੀ।
ਚਲੋ ਮਾਲਕ ਮਿਹਰ ਕਰੇ, ਤੁਹਾਡੀਆਂ ਆਸਾਂ ਪੂਰੀਆਂ ਹੋਣ।
ਬਾਕੀ ਸਾਡੇ ਭਲਵਾਨਾਂ ਨੂੰ ਕੋਈ ਕਮੀ ਪੇਸ਼ੀ ਤਾਂ ਹੈ ਨਹੀਂ ਗੀ।
ਹਾਂਜੀ, ਨਹੀਂ ਨਹੀਂ, ਉਹ ਤਾਂ ਬਿਲਕੁਲ ਸਹੀ ਹੈ ਜੀ।
ਬਾਕੀ ਉਹ ਮਹਾਰਾਜ ਦੇ ਅੱਗੇ ਆ।
ਬਿਲਕੁਲ ਬਿਲਕੁਲ ਬਿਲਕੁਲ
ਬਾਕੀ ਇੱਥੇ ਸੱਚ ਦਾ ਹੀ ਇਨਸਾਫ ਹੋਊਗਾ, ਕੋਈ ਝੂਠ ਨਹੀਂ ਹੋਊਗਾ।
ਬਿਲਕੁਲ ਜੀ, ਬਿਲਕੁਲ। ਨਹੀਂ, ਸਹੀ ਹੈ, ਸਹੀ ਹੈ ਜੀ।
ਸਭ ਤੋਂ ਵੱਡੀ ਇਹ ਗੱਲ ਹੋਊਗੀ ਸਾਡੀ ਜੀ।
ਹਾਂਜੀ ਹਾਂਜੀ ਹਾਂਜੀ। ਰਾਣਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਕੱਖ ਪਾ ਦਾਂਗੇ ਵਧੀਆ
ਹਾਂਜੀ, ਧੱਕ ਪਾ ਦਿਆਂਗੇ। ਮਾਝੇ ਵਾਲੇ ਕਹਿੰਦੇ ਵੀ ਧੱਕ ਪਾ ਦਿਆਂਗੇ। ਹੋਰ ਫਿਰ ਸਿਹਤਾਂ ਵੇਤਾਂ ਚੜ੍ਹਦੀ ਕਲਾ?
ਵਧੀਆ ਕੈਂਪ ਭਾਜੀ, ਚੜ੍ਹਦੀ ਕਲਾ ਚੜ੍ਹਦੀ।
ਯੂਰਪ ਦੀ ਧਰਤੀ ਤੇ ਕਿੰਨਵਾਂ ਟੂਰ ਹੈ ਇਹ?
ਇਹ ਦੂਜਾ ਟੂਰ ਭਾਜੀ ਆਪਣਾ।
ਦੂਜਾ ਟੂਰ। ਪਿਛਲੇ ਸਾਲ ਪਿਛਲੇ ਸਾਲ ਕਿੱਦਾਂ ਦੀ ਪਰਫਾਰਮੈਂਸ ਰਹੀ?
ਹਾਂਜੀ ਹਾਂਜੀ, ਪਿਛਲੇ ਸਾਲ ਪਿਛਲੇ ਸਾਲ ਆਪਾਂ ਜਿੱਦਾਂ ਬੈਸਟ ਆ ਸਾਰੇ ਸੀਜ਼ਨ ਦੇ।
ਅੱਛਾ, ਪੂਰੇ ਸੀਜ਼ਨ ਦੇ।
ਹਾਂਜੀ,
ਕਿਆ ਬਾਤ ਆ, ਕਿਆ ਬਾਤ ਆ। ਤੇ ਉਹ ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਮੁਲਕ ਖੇਡਣ ਦਾ ਮੌਕਾ ਮਿਲਿਆ?
ਇਹੀ ਜਾਂ ਦੁਬਈ ਗਿਆ ਜਾਂ ਪਿਛਲੇ ਸਾਲ ਇੱਥੇ ਫਿਰ ਇੱਥੇ।
ਦੁਬਈ, ਠੀਕ ਹੈ।
ਹਾਂਜੀ,
ਤੇ ਪੰਜਾਬ ਦੀ ਜੇ ਆਪਾਂ ਗੱਲ ਕਰਦੇ ਆਂ ਵੀ ਕਿਹੜੀਆਂ ਕਿਹੜੀਆਂ ਪ੍ਰਾਪਤੀਆਂ, ਬੈਸਟ ਕਿੰਨੇ ਕੁ ਵਾਰੀ ਬਣੇ, ਕੀ ਕੁਝ ਜਿੱਤਿਆ, ਕੋਈ ਯਾਦ?
ਬੈਸਟ ਭਾਜੀ ਜਿੱਦਾਂ ਮੋਟਰਸਾਈਕਲ ਵਗੈਰਾ ਨਾ, ਸੋਨੇ ਦੀਆਂ ਮੁੰਦੀਆਂ ਤੇ ਪ੍ਰਾਈਜ਼ ਵਗੈਰਾ ਜਿੱਤੇ ਆਪਾਂ ਜਿੱਦਾਂ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਕਿਹੜੇ ਸੰਨ 'ਚ ਕਬੱਡੀ ਖੇਡਣੀ ਸ਼ੁਰੂ ਕੀਤੀ ਸੀ?
ਮੈਂ ਭਾਜੀ ਦੋ ਹਜ਼ਾਰ ਚੌਦਾਂ ਚ ਕੀਤੀ ਹੈ।
ਚੌਦਾਂ 'ਚ।
ਹਾਂਜੀ,
ਤੇ ਤੁਹਾਡੇ ਪਸੰਦੀਦਾ ਰੇਡਰ ਤੇ ਜਾਫੀ ਕੌਣ ਕੌਣ ਆ?
ਪਸੰਦੀਦਾ ਰੇਡਰ ਭਾਜੀ ਦੁੱਲਾ ਬੱਗੇ ਪਿੰਡ।
ਦੁੱਲਾ ਬੱਗੇ ਪਿੰਡ ਵਾਲਾ, ਪਾਲਾ ਜਲਾਲਪੁਰੀਆ।
ਹਾਂ, ਤੇ ਜਾਫੀ ਪਾਲਾ ਜਲਾਲਪੁਰੀ।
ਕਿਆ ਬਾਤ ਹੈ, ਕਿਆ ਬਾਤ ਹੈ। ਚਲੋ ਮਾਲਕ ਮਿਹਰ ਕਰੇ, ਅਗਲੇ ਮੈਚ ਵਾਸਤੇ ਤੁਹਾਨੂੰ ਸ਼ੁਭ ਦੁਆਵਾਂ ਨੇ। ਤੇ ਬਾਕੀ ਬਾਈ ਗਰਾਊਂਡ ਦਾ ਵਿਊ ਯਾਰ ਬਹੁਤ ਘੈਂਟ ਹੈ, ਮੈਂ ਪਹਿਲਾਂ ਵੀ ਗੱਲ ਕਰ ਹਟਿਆ, ਤੇ ਬਹੁਤ ਸੋਹਣਾ ਸ਼ਾਨਦਾਰ ਗਰਾਊਂਡ ਹੈ। ਤੇ ਬਾਕੀ ਚਲੋ ਸਾਰੇ ਖਿਡਾਰੀ ਮਿਹਨਤ ਕਰੀ ਜਾਂਦੇ, ਪ੍ਰਮਾਤਮਾ ਸਾਰਿਆਂ ਨੂੰ ਤਰੱਕੀ ਦੇਵੇ, ਸਾਰਿਆਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਹੋਣ। ਤੇ ਹੁਣ ਅਸੀਂ ਅੱਜ ਦਾ ਵਲੌਗ ਤਾਂ ਇੱਥੇ ਹੀ ਸਮਾਪਤ ਕਰਦੇ ਹਾਂ, ਤੇ ਫੇਰ ਕਿਸੇ ਹੋਰ ਨਵੇਂ ਵਲੌਗ ਨਾਲ ਤੁਹਾਨੂੰ ਫੇਰ ਸਵਿਟਜ਼ਰਲੈਂਡ ਦੇ ਬਾਰੇ ਕੁਝ ਹੋਰ ਜਾਣਕਾਰੀ ਦੇਵਾਂਗੇ। ਦੁਨੀਆ ਦੇ ਸੁੰਦਰ ਮੁਲਕਾਂ 'ਚ ਜੇ ਗੱਲ ਕਰੀਏ ਤੇ ਸਵਿਟਜ਼ਰਲੈਂਡ ਦਾ ਨਾਮ ਜਿਹੜਾ ਮੋਹਰਲੀ ਕਤਾਰ 'ਚ ਆਉਂਦਾ। ਠੀਕ ਆ ਜੀ ਸਾਰੇ।